ਦੋਸਤੋ, ਕਰੋ ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ। ਇਹ ਆਪਾਂ ਜਦੋਂ ਜਾ ਰਹੇ ਆ, ਉਸ ਟਾਈਮ ਦਾ ਵੀਡੀਓ ਬਣਾ ਰਹੇ ਆ ਤੇ ਉੱਪਰ ਜਾ ਕੇ ਤੁਹਾਨੂੰ ਬਾਕੀ ਵੀਡੀਓ ਦਿਖਾਉਂਦੇ ਆ। ਮੇਰੇ ਨਾਲ ਸੀਗੇ ਦਿਲਪ੍ਰੀਤ ਸਲਮਾਨ, ਦੀਪ ਅਜਨੇਰ ਤੇ ਦਿਲਪ੍ਰੀਤ ਸਿੰਘ ਖੇੜੀ ਤੇ ਹਰਦੀਪ, ਤੇ ਆਪਾਂ ਚਾਰੇ ਬਾਈਕ ਤੇ ਗਏ ਸੀਗੇ। ਤੇ ਅੱਜ ਉੱਪਰ ਚੱਲਦੇ ਆ। ਮਾਤਾ ਨੈਣਾ ਦੇਵੀ ਦੇ ਜਿਹੜਾ ਇਤਿਹਾਸ ਆ, ਉਹ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਜਦੋਂ ਭਗਵਾਨ ਵਿਸ਼ਨੂੰ ਜੀ ਨੇ ਸਤੀ ਨੂੰ 51 ਭਾਗਾਂ ਵਿੱਚ ਕੱਟ ਦਿੱਤਾ ਸੀਗਾ, ਤਾਂ ਉਹਨਾਂ ਦਾ ਜਿਹੜਾ ਨੈਣ ਆ ਉਹ ਇੱਥੇ ਆ ਕੇ ਡਿੱਗੇ ਸੀਗੇ। ਇਸ ਕਰਕੇ ਮਾਤਾ ਨੈਣਾ ਦੇਵੀ ਦਾ ਫਿਰ ਮੰਦਰ ਬਣ ਗਿਆ ਸੀਗਾ। ਤੇ ਬਾਕੀ ਉਹ ਜਿਹੜੀ ਲਾਸਟ ਕੋਨਾ ਦਿਖ ਰਿਹਾ, ਉੱਥੇ ਆਪਣਾ ਜਿਹੜੇ ਜੱਟ ਜੋਨਾ ਮੋੜ ਸੀਗੇ, ਉਹਨਾਂ ਨੇ ਛਾਲ ਮਾਰੀ ਸੀਗੀ। ਤੇ ਇਹ ਬੈਕ ਸਾਈਡ ਤੋਂ ਵਿਊ ਦਿਖ ਰਿਹਾ ਜਿਹੜਾ ਜਿੱਥੇ ਤੋਂ ਛਾਲ ਮਾਰੀ ਸੀਗੀ। ਤੇ ਆਹ ਦੇਖ ਲਓ ਵਿਊ, ਇਹ ਨੰਗਲ ਡੈਮ ਦਿਖ ਰਿਹਾ ਉੱਥੋਂ ਤੋਂ, ਤੇ ਇਹ ਰਸਤਾ ਬਾਬਾ ਬਾਲਕ ਨਾਥ ਨੂੰ ਵੀ ਚੱਲ ਜਾਂਦਾ ਹੈ। ਤੇ ਤੁਸੀਂ ਦੇਖ ਲਓ ਕਿੰਨਾ ਸੋਹਣਾ ਵਿਊ ਦਿਖ ਰਿਹਾ, ਮਤਲਬ ਕਿ ਐਂ ਲੱਗਦਾ ਕਿ ਕਿਤੇ ਬਾਹਰਲੀ ਕੰਟਰੀ ਤੋਂ ਦਾ ਵਿਊ ਆਪਾਂ ਦੇਖ ਰਹੇ ਇਸ ਟਾਈਮ। ਤੇ ਉਹ ਤੋਂ ਬਾਅਦ ਆਪਾਂ ਚੱਲ ਗਏ ਸੀਗੇ ਗੁਫਾ 'ਚ। ਗੁਫਾ ਦੇ ਅੰਦਰ ਤੁਹਾਨੂੰ ਮੈਂ ਦਿਖਾ ਦਿੰਦਾ ਹੈ ਤੇ ਅੰਦਰ ਤੁਹਾਨੂੰ ਦਰਸ਼ਨ ਵੀ ਕਰਾ ਦਿੰਦਾ ਹੈ, ਤੁਸੀਂ ਦੇਖਿਓ ਅੰਦਰ ਜਾ ਕੇ। ਤੇ ਵਨ ਬਾਈ ਵਨ ਕਰਕੇ ਜਾਣਾ ਪੈਂਦਾ ਕਿਉਂਕਿ ਰਸਤਾ ਥੋੜ੍ਹਾ ਟਾਈਟ ਹੈ। ਤੇ ਅੰਦਰ ਦੇ ਤੁਸੀਂ ਦਰਸ਼ਨ ਕਰਿਓ ਤੇ ਤੁਹਾਨੂੰ ਬਹੁਤ ਆਨੰਦ ਆਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਮੇਰਾ ਭਰਾ ਸ਼ੇਅਰ ਜ਼ਰੂਰ ਕਰ ਦਿਓ। ਇਹ ਕਰੋ ਜੀ ਦਰਸ਼ਨ ਆ ਲਓ, ਠੀਕ ਹੈ ਜੀ। ਤੇ ਉਹ ਤੋਂ ਬਾਅਦ ਫਿਰ ਆਪਾਂ ਮੱਥਾ ਟੇਕਿਆ, ਬੈਕ ਆ ਗਏ, ਘਰ ਨੂੰ ਆ ਗਏ। ਤੇ ਘਰ ਜਾਂਦੇ ਜਾਂਦੇ ਫਿਰ ਆਪਾਂ ਤੇ ਆਹ ਦੀਪ ਅਜਨੇਰ ਹੱਸ ਰਿਹਾ ਤਾਂ ਪਿੱਛੇ, ਕਿਉਂਕਿ ਉਹ ਪਿੱਛੇ ਰਹਿ ਗਿਆ ਤਾ ਸਾਡਾ ਇੱਕ ਬੰਦਾ। ਤੇ ਉਹ ਤੋਂ ਬਾਅਦ ਫਿਰ ਆਪਾਂ ਚੱਲ ਗਏ ਸੀਗੇ, ਘਰ ਨੂੰ ਵਾਪਸ ਆ ਗਏ ਸੀਗੇ। ਤੇ ਬੜੀ ਮੁਸ਼ਕਿਲ ਥੋੜ੍ਹਾ ਜਿਹਾ ਸਾਹ ਲੈ ਲੈ ਕੇ ਜਾਣਾ ਪੈਂਦਾ ਕਿਉਂਕਿ ਥੋੜ੍ਹਾ ਰਸਤਾ ਟਾਈਟ ਹੈ ਨਾ ਅੰਦਰ ਗੁਫਾ ਦਾ। ਤੇ ਜਦੋਂ ਅਸੀਂ ਨਿਕਲੇ ਆਏ ਸੀਗੇ, ਆਹ ਬੰਦੇ ਸਾਡੇ ਪਿੱਛੇ ਰਹਿ ਗਏ ਸੀਗੇ। ਆ ਲਓ ਜੀ, ਇਹ ਪਹੁੰਚ ਗਏ ਜੀ ਸਲਮਾਨ ਹੈ, ਹਰਦੀਪ ਸਿੰਘ ਬਾਬਾ ਜੀ। ਤੇ ਚਲੋ ਫਿਰ ਹੁਣ ਚੱਲਦੇ ਆ ਘਰ ਨੂੰ ਬੈਕ। ਵੀਡੀਓ ਵਧੀਆ ਲੱਗੀ ਤੇ ਮੇਰਾ ਭਰਾ ਸ਼ੇਅਰ ਜ਼ਰੂਰ ਕਰ ਦਿਓ। Thank you so much.